ਇਹ ਆਖਰੀ ਦਿਨ ਨਹੀਂ ਹੈ ਬਈ। ਜਦੋਂ BKU ਏਕਤਾ ਉਗਰਾਹਾਂ ਦੇ ਝੰਡੇ ਦੇ ਥੱਲੇ ਕੰਮ ਕਰਨ ਵਾਲੇ ਲੋਕ ਤੇ ਇਸ ਦੇਸ਼ ਦੀ ਜਿਹੜੀ 150 ਕਰੋੜ ਜਨਤਾ ਹੈ, ਉਹਨਾਂ ਦੇ ਹੱਕਾਂ ਦੇ ਲਈ ਮੈਦਾਨਾਂ ਦੇ ਵਿੱਚ ਨਹੀਂ ਨਿੱਤਰਦੇ। ਅੱਜ ਇਹ ਮੋਰਚਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਥੱਲੇ ਚੱਲ ਰਿਹਾ ਹੈ। ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਥੀ ਆਏ ਨੇ ਆਪਣੇ ਵਿੱਚ, ਉਹਨਾਂ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ। ਵੀ BKU ਏਕਤਾ ਉਗਰਾਹਾਂ ਦੇ ਪੰਜਾਬ ਦੇ ਜਿਹੜੇ ਸੂਬੇ ਦੇ ਮੀਤ ਪ੍ਰਧਾਨ ਨੇ ਝੰਡਾ ਸਿੰਘ ਜੇਠੂਕੇ, ਰੂਪ ਸਿੰਘ ਛੰਨਾ, ਉਹ ਇਸ ਟੋਲ ਤੋਂ ਲੰਘ ਰਹੇ ਸੀ। ਉਹਨਾਂ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਸਵਾਲ ਜਵਾਬ ਕੀਤੇ। ਜਿਨ੍ਹਾਂ ਬੰਦਿਆਂ ਦੀ ਸਾਰੀ ਉਮਰ ਲੋਕਾਂ ਦੇ ਲਈ ਲੜਦਿਆਂ ਦੀ ਲੰਘ ਗਈ, ਜਿਨ੍ਹਾਂ ਨੇ ਲੋਕਾਂ ਦੇ ਲਈ, ਇੱਥੋਂ ਦੇ ਕਿਸਾਨਾਂ ਤੇ ਮਜ਼ਦੂਰਾਂ ਲਈ ਆਪਣੇ ਘਰ-ਬਾਰ ਛੱਡੇ ਐ, ਆਪਣੀਆਂ ਨੌਕਰੀਆਂ ਛੱਡੀਆਂ, ਆਪਣੇ ਤੇ ਹਜ਼ਾਰਾਂ ਮੁਕੱਦਮੇ ਦਰਜ ਕਰਾਏ ਐ, ਜੇਲ੍ਹਾਂ ਕੱਟੀਆਂ, ਉਹ ਸਾਥੀ ਜਦੋਂ ਇੱਥੋਂ ਦੀ ਲੰਘਣ, ਇੱਥੋਂ ਦੇ ਟੋਲ ਕਰਮੀ ਉਹਨਾਂ ਨਾਲ ਬਦਸਲੂਕੀ ਕਰਨ, ਤੇ ਬਹੁਤ ਮਾੜੀ ਤੇ ਨਿੰਦਣੀय ਘਟਨਾ ਹੋਈ ਹੈ ਉਸ ਦਿਨ। ਪਰ ਮੇਰਾ ਜ਼ਿਲ੍ਹਾ ਫਤਿਹਾਬਾਦ ਹੈ, ਮੈਂ ਫਤਿਹਾਬਾਦ ਜ਼ਿਲ੍ਹੇ ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ। ਜਦੋਂ ਸਾਨੂੰ ਸੱਦਾ ਲੱਗਿਆ, ਸਾਨੂੰ ਸੁਨੇਹਾ ਲੱਗਿਆ ਵੀ ਉੱਥੇ ਸਾਡੇ ਸਾਥੀਆਂ ਦੇ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ, ਇਹ ਟੋਲ ਸਾਡੀ ਰੇਂਜ ਤੋਂ ਬਾਹਰ ਹੈ, ਇਹ ਟੋਲ ਜੀਂਦ ਜ਼ਿਲ੍ਹੇ 'ਚ ਹੈ। ਜੇ ਹੁੰਦਾ ਫਤਿਹਾਬਾਦ 'ਚ, ਇਹਨਾਂ ਦੀ ਤਸੱਲੀ ਕਰਾਉਂਦੇ ਤਸੱਲੀ, ਜਿਵੇਂ ਪਿਛਲੇ ਦਿਨੀਂ ਭਾਜਪਾ ਵਾਲਿਆਂ ਦੀ ਚੋਣਾਂ 'ਚ ਤਸੱਲੀ ਕਰਾਈ ਸੀ। ਫਤਿਹਾਬਾਦ ਜ਼ਿਲ੍ਹੇ 'ਚ ਭਾਜਪਾ ਦੇ ਲੋਕ ਸਭਾ ਦੇ ਨੁਮਾਇੰਦੇ ਨੂੰ ਕਿਸੇ ਪਿੰਡ 'ਚ ਵੜਨ ਨਹੀਂ ਦਿੱਤਾ ਸੀ। ਖੁੱਲ੍ਹਾ ਚੈਲੰਜ ਕੀਤਾ ਸੀ ਛਾਤੀ ਤੇ ਹੱਥ ਮਾਰ ਕੇ ਵੀ BJP ਦਾ ਬੰਦਾ ਹਾਰੂਗਾ, ਉਹਨੂੰ ਹਰਾਵਾਂਗੇ ਬੁਰੀ ਤਰ੍ਹਾਂ, ਚਾਹੇ ਉਹ ਵਿਧਾਨ ਸਭਾਵਾਂ ਦੀਆਂ ਚੋਣਾਂ ਹੋਣ। ਉਹਦੇ ਵਿੱਚ ਡਟ ਕੇ ਵਿਰੋਧ ਕੀਤਾ, ਉਹਨਾਂ ਨੂੰ ਆਪਣੇ ਪ੍ਰੋਗਰਾਮ ਰੱਦ ਕਰਨੇ ਪਏ, ਉਹਨਾਂ ਦਾ ਵੋਟਾਂ ਦੇ ਵਿੱਚ ਨੁਕਸਾਨ ਹੋਇਆ। ਜਿੱਥੇ ਸਾਡੀ ਤਾਕਤ ਸੀ, ਅਸੀਂ ਆਪਣਾ ਇਹਨਾਂ ਦੇ ਨਾਲ ਮੁਕਾਬਲਾ ਕੀਤਾ। ਜੇ ਕਿਤੇ ਟੋਲ ਸਾਡੇ ਤਹਿਸੀਲ ਜਾਂ ਜ਼ਿਲ੍ਹੇ 'ਚ ਹੁੰਦਾ, ਇਹਨਾਂ ਦੱਸਦੇ ਟੋਲ ਕਰਮੀਆਂ ਨੂੰ ਬਈ ਕੀ ਭਾਅ ਵਿਕਦੀ ਹੈ, ਇਹਨਾਂ ਦੀ ਤਸੱਲੀ ਕਰਾਉਂਦੇ। ਪਰ ਸਾਡੀ ਬਦਕਿਸਮਤੀ ਹੈ ਬਈ ਇਹ ਟੋਲ ਸਾਡੀ ਰੇਂਜ ਤੋਂ ਬਾਹਰ ਹੈ। ਜਿੱਥੇ ਸਾਡੀ ਜਥੇਬੰਦੀ ਦਾ ਬੂਟਾ ਹਜੇ ਅਸੀਂ ਲਾਇਆ ਹੈ, ਬਹੁਤ ਥੋੜ੍ਹੇ ਲੋਕ ਨੇ ਜਿਹੜੇ ਹਜੇ ਸਾਡੇ ਨਾਲ ਜੁੜੇ ਨੇ, ਤੇ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈ, ਉਹਨਾਂ ਤੇ ਵੀ ਇਸ ਗੱਲ ਦਾ ਦੁੱਖ ਹੈ ਬਈ ਉਹ ਲੋਕਾਂ ਨੂੰ ਇੰਨੀ ਵੱਡੀ ਗਿਣਤੀ 'ਚ ਲਾਮਬੰਦ ਨਹੀਂ ਕਰ ਪਾਏ। ਬਈ ਜਦੋਂ ਕਿਸੇ ਨੂੰ ਕੋਈ ਟੋਲ ਤੇ ਰੋਕੇ, 5 ਮਿੰਟਾਂ 'ਚ ਆਪਾਂ ਜਾ ਕੇ ਟੋਲ ਘੇਰ ਸਕੀਏ। ਮੈਂ ਪੰਜਾਬ ਦੇ ਵਿੱਚ ਦੀ ਲੰਘ ਕੇ ਆਇਆ ਪੂਰੇ ਚੋਂ, ਮਹਿਲ ਕਲਾਂ ਟੋਲ ਹੈ, ਮੈਨੂੰ ਰੋਕ ਲਿਆ ਉਹਨਾਂ ਨੇ ਲੁਧਿਆਣੇ ਤੋਂ ਆਉਂਦੇ ਹੋਏ ਨੂੰ। ਗੱਡੀ ਤੇ ਨਾ ਕੋਈ ਝੰਡਾ ਸੀ। ਮੈਂ ਦੱਸਿਆ ਵੀ ਮੈਂ ਏਕਤਾ ਉਗਰਾਹਾਂ ਜਥੇਬੰਦੀ ਦਾ ਆਗੂ ਹਾਂ। ਉਹਨਾਂ ਨੇ ਮੈਨੂੰ ਰੋਕ ਲਿਆ ਵੀ ਇਹ ਹਰਿਆਣੇ 'ਚ ਨਹੀਂ ਚੱਲਣ ਦਿਆਂਗੇ। ਮੈਂ ਜਥੇਬੰਦੀ ਦੇ ਜ਼ਿਲ੍ਹੇ ਦੇ ਆਗੂ ਨੂੰ ਫੋਨ ਕੀਤਾ, ਉਹਨੇ ਬਲਾਕ ਦੇ ਆਗੂ ਨੂੰ ਫੋਨ ਕੀਤਾ, ਬਲਾਕ ਵਾਲੇ ਆਗੂ ਨੇ ਨਾਲ ਪਿੰਡ ਵਾਲੇ ਆਗੂ ਨੂੰ ਫੋਨ ਕੀਤਾ। ਪਿੰਡ ਵਾਲੇ ਆਗੂ ਨੇ ਟੋਲ ਮੈਨੇਜਰ ਨੂੰ ਕਿਹਾ, 10 ਮਿੰਟ ਰੁਕ ਜਾਓ, ਟਰਾਲੀ ਤਿਆਰ ਹੋ ਗਈ, ਗੁਰੂ ਘਰ ਚ ਅਨਾਊਂਸਮੈਂਟ ਹੋ ਰਹੀ ਹੈ, ਸਾਡੇ ਬੰਦੇ ਨੂੰ ਜਾਣ ਨਹੀਂ ਦੇਣਾ, ਰੋਕ ਕੇ ਰੱਖੋ। ਉਹ ਟੋਲ ਵਾਲੇ ਮਿੰਨਤਾਂ ਕਰਨ ਵੀ ਬਾਈ ਜੀ ਤੁਸੀਂ ਜਾਓ, ਇੱਥੇ ਅਸੀਂ ਬੰਦ ਨਹੀਂ ਕਰਾਉਣਾ। ਤਾਂ ਇੰਨੀ ਤਾਕਤ ਜੇ ਬਣਾਉਣੀ ਹੈ, ਆਪਾਂ ਨੂੰ ਲਾਮਬੰਦ ਹੋਣਾ ਪਊ, ਆਪਾਂ ਨੂੰ ਜਥੇਬੰਦ ਹੋਣਾ ਪਊ। ਕੱਲਾ ਫੇਸਬੁੱਕ ਤੇ ਫੋਟੋਆਂ ਖਿਚਾਏ ਨਾਲ, ਵੀਡੀਓ ਪਾਏ ਨਾਲ, ਹੂ ਹੱਲਾ ਕਰੇ ਨਾਲ ਲੜਾਈ ਨਹੀਂ ਲੜੀ ਜਾ ਸਕਦੀ। ਇਹ ਲੜਾਈ ਸਵੇਰ ਤੋਂ ਤੁਹਾਨੂੰ ਬੁਲਾਰੇ ਦੱਸ ਰਹੇ ਹੈ ਬਈ ਹਿੰਦੁਸਤਾਨ ਦੇ ਵਿੱਚ ਜਿਹੜਾ ਕਾਰਪੋਰੇਟ ਹੈ, ਪੂੰਜੀਪਤੀ ਹੈ, ਉਹਦੇ ਨਾਲ ਸਾਡੀ ਲੜਾਈ ਹੈ। ਸਾਡੀ ਕਿਸੇ ਰਾਜਨੀਤਿਕ ਪਾਰਟੀ ਨੂੰ ਸੱਤਾ ਚੋਂ ਲਾਹੁਣ ਦੀ, ਸੱਤਾ ਤੇ ਬਿਠਾਉਣ ਦੀ ਲੜਾਈ ਨਹੀਂ। BKU ਏਕਤਾ ਉਗਰਾਹਾਂ ਦੀ ਲਾਈਨ ਸਪਸ਼ਟ ਹੈ। ਅਸੀਂ ਵੋਟਾਂ ਵੂਟਾਂ 'ਚ ਵਿਸ਼ਵਾਸ ਨਹੀਂ ਰੱਖਦੇ। ਉਹਨਾਂ ਨੂੰ ਹਰਾਇਆ ਬੀਜੇਪੀ ਵਾਲਿਆਂ ਨੂੰ, ਉਹ ਇਸ ਕਰਕੇ ਵੀ ਉਹਨਾਂ ਨੇ ਸਾਡੇ ਤੇ ਤਸ਼ੱਦਦ ਕੀਤਾ। ਸਾਡੀਆਂ ਮੰਗਾਂ ਮੰਨ ਕੇ ਵਾਪਸ ਮੁੱਕਰੀ ਭਾਜਪਾ ਸਰਕਾਰ, ਨਰਿੰਦਰ ਮੋਦੀ ਦੀ ਸਰਕਾਰ। ਪਰ ਸਾਡਾ ਵਿਸ਼ਵਾਸ ਨਾ ਸਾਨੂੰ ਉਸ ਦਿਨ ਇਸ ਗੱਲ ਦਾ ਦੁੱਖ ਹੋਇਆ ਜਿਸ ਦਿਨ ਹਰਿਆਣੇ ਦੇ ਇਲੈਕਸ਼ਨ ਦਾ ਰਿਜ਼ਲਟ ਆਇਆ। ਬਹੁਤ ਸਾਰੇ ਕਿਸਾਨ ਆਗੂ ਚਿੰਤਤ ਸੀ ਵੀ ਹਰਿਆਣੇ ਦੇ ਵਿੱਚ ਦੁਬਾਰੇ ਭਾਜਪਾ ਦੀ ਸਰਕਾਰ ਬਣ ਗਈ, ਹੁਣ ਮੁਕੱਦਮੇ ਦਰਜ ਹੋਣਗੇ, ਤਸ਼ੱਦਦ ਵਧੂਗਾ, ਸਾਡੇ ਨਾਲ ਕੀ ਬਣੂਗੀ? ਸਾਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਸੀ ਵੀ ਹਰਿਆਣੇ 'ਚ ਤੀਸਰੀ ਵਾਰ ਭਾਜਪਾ ਦੀ ਸਰਕਾਰ ਬਣ ਰਹੀ ਹੈ ਜਾਂ ਕੇਂਦਰ 'ਚ ਸਰਕਾਰ ਬਣ ਰਹੀ ਹੈ। ਅਸੀਂ ਆਪਣਾ ਜਿੰਨਾ ਲੜਨ ਦਾ ਮੱਦ ਹੈ, ਆਪਣੀ ਗਿਣਤੀ ਤੇ ਆਪਣੇ ਲੋਕਾਂ ਦੇ ਭਰੋਸੇ ਤੇ ਲੜਦੇ ਆਂ। ਜੇ ਤਾਕਤ ਇਹ ਲੋਕਾਂ ਦੀ, ਪਿੰਡਾਂ 'ਚ ਬੈਠੇ ਕਿਸਾਨਾਂ ਤੇ ਮਜ਼ਦੂਰਾਂ ਦੀ ਤਾਕਤ ਇਕਜੁੱਟ ਕਰਨ 'ਚ ਅਸੀਂ ਕਾਮਯਾਬ ਹੋ ਜਾਂਦੇ ਆਂ, ਨਾ ਹਿੰਦੁਸਤਾਨ ਦੀ ਸਰਕਾਰ, ਨਾ ਦੁਨੀਆ ਭਰ ਦੇ ਕਾਰਪੋਰੇਟ ਸਾਡੇ ਸਾਹਮਣੇ ਖੜ ਸਕਣਗੇ। ਇਹ ਉਦੋਂ ਤੱਕ ਸਾਡੇ ਨਾਲ ਬਦਸਲੂਕੀਆਂ ਕਰਦੇ ਐ, ਸਾਨੂੰ ਲੁੱਟਦੇ ਐ, ਸਾਡੀ ਜਿਹੜੀ ਉਪਜਾਊ ਜ਼ਮੀਨ ਹੈ ਉਹਨੂੰ ਖੋਹਣ ਵਾਸਤੇ ਸਕੀਮਾਂ ਬਣਾਉਂਦੇ ਐ। ਇਹ ਉਦੋਂ ਤੱਕ ਨੇ ਜਦੋਂ ਤੱਕ ਪਿੰਡਾਂ 'ਚ ਬੈਠੀ ਕਿਸਾਨਾਂ ਤੇ ਮਜ਼ਦੂਰਾਂ ਦੀ ਤਾਕਤ ਨੂੰ ਆਪਾਂ ਘਰ ਘਰ ਜਾ ਕੇ ਲਾਮਬੰਦ ਨਹੀਂ ਕਰਦੇ, ਉਹਨਾਂ ਨੂੰ ਜਥੇਬੰਦ ਨਹੀਂ ਕਰਦੇ, ਉਹਨਾਂ ਨੂੰ ਲੜਨ ਦਾ ਢੰਗ ਨਹੀਂ ਸਿਖਾਉਂਦੇ, ਉਹਨਾਂ ਨੂੰ ਸਿਖਾਉਂਦੇ ਨਹੀਂ ਡਿਸਿਪਲਿਨ ਕੀ ਹੁੰਦਾ ਹੈ, ਅਨੁਸ਼ਾਸਨ ਕੀ ਹੁੰਦਾ ਹੈ? ਜਦੋਂ ਕੋਈ ਬੁਲਾਰਾ ਬੋਲਦਾ ਹੈ, ਜਦੋਂ ਕੋਈ ਸਟੇਜ ਚੱਲਦੀ ਹੈ, ਜਿੰਨੇ ਆਪਾਂ ਧਰਨੇ ਮੁਜ਼ਾਹਰੇ ਚ ਆਏ ਆ, ਆਪਣਾ ਫਰਜ਼ ਬਣਦਾ ਹੈ ਦਰੀਆਂ ਤੇ ਬੈਠ ਕੇ ਗੱਲ ਸੁਣੀਏ। ਪਰ ਹਰਿਆਣੇ ਦਾ ਰਿਵਾਜ ਉਲਟਾ ਹੈ। ਮੈਂ ਹਰਿਆਣੇ ਦਾ ਹੀ ਹਾਂ, ਕੋਈ ਸਾਥੀ ਇਹ ਨਾ ਸਮਝੇ ਵੀ ਪੰਜਾਬ ਵਾਲੇ ਸਾਨੂੰ ਪੜ੍ਹਾਉਣ ਵਾਸਤੇ ਆ ਗਏ। ਨਹੀਂ, ਮੈਂ ਵੀ ਹਰਿਆਣੇ ਦਾ ਹਾਂ। ਸਾਡਾ ਜ਼ਿਲ੍ਹਾ ਫਤਿਹਾਬਾਦ ਹੈ। ਅਸੀਂ ਲੰਬੇ ਟਾਈਮ ਤੋਂ ਸੰਘਰਸ਼ਾਂ ਦੇ ਮੈਦਾਨਾਂ 'ਚ ਹੈ, ਸਿੱਖ ਰਹੇ ਹਾਂ, ਪੰਜਾਬ ਵਾਲਿਆਂ ਤੋਂ ਬਹੁਤ ਕੁਝ ਸਿੱਖਿਆ ਹੈ। ਪਰ ਆਪਾਂ ਨੂੰ ਇਹ ਗੱਲਾਂ ਸਿੱਖਣੀਆਂ ਚਾਹੀਦੀਆਂ ਵੀ ਜਦੋਂ ਕੋਈ ਪ੍ਰੋਟੈਸਟ ਚੱਲਦਾ ਹੈ, ਜਦੋਂ ਕੋਈ ਅੰਦੋਲਨ ਹੁੰਦਾ ਹੈ, ਕੋਈ ਸਟੇਜ ਚੱਲਦੀ ਹੈ, ਸਾਰੇ ਸਾਥੀਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਅਸੀਂ ਬੈਠ ਕੇ ਸੁਣੀਏ। ਸਾਡਾ ਕੰਮ ਨਹੀਂ ਉੱਥੇ ਜਾ ਕੇ ਉਹਨਾਂ ਨੂੰ ਸਮਝਾਉਣਾ। ਉਹਨਾਂ ਨੂੰ ਸਮਝਾਉਣ ਵਾਸਤੇ ਆਪਣੇ ਚੋਂ ਚੁਣੇ ਹੋਏ ਨੁਮਾਇੰਦਿਆਂ ਦੀ ਕਮੇਟੀ ਬਣੀ ਹੈ, ਉਹ ਗੱਲ ਕਰੂਗੀ। ਫੈਸਲਾ ਹੋਵੇ ਨਾ ਹੋਵੇ, ਇਹ ਫੈਸਲਾ ਅੱਜ ਨਹੀਂ ਕਰਨਾ। ਮਾਸਟਰ ਜੀ ਬੋਲ ਗਏ, ਅਸੀਂ ਤੈਅ ਕੀਤਾ ਸੀ 4 ਘੰਟੇ ਟੋਲ ਬੰਦ ਕਰਾਂਗੇ। ਉਹਨਾਂ ਨੇ ਸਾਡੀ ਗੱਲ ਮੰਨੀ, ਉਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਜੇ ਵੀ ਅਸੀਂ ਤੁਹਾਡੇ ਸਾਥੀਆਂ ਨਾਲ ਬਦਸਲੂਕੀ ਨਹੀਂ ਕਰਾਂਗੇ, ਤਾਂ ਉਹਨਾਂ ਦੀ ਸ਼ਾਬਾਸ਼ ਹੈ, ਚੰਗੀ ਗੱਲ ਹੈ। ਜੇ ਉਹ ਆਪਣਾ ਰਵੱਈਆ ਅੜੀਅਲ ਐਂ ਰੱਖਣਗੇ, ਤਾਂ ਆਉਣ ਵਾਲੇ ਦਿਨਾਂ 'ਚ ਜਿਹੜਾ ਫੈਸਲਾ ਲਵਾਂਗੇ, ਉਹ ਆਪਾਂ ਆਪਣੀ ਕਮੇਟੀ ਦੇ ਅੰਦਰ ਜਾ ਕੇ, ਆਪਣੇ ਸੰਯੁਕਤ ਮੋਰਚੇ ਦੇ ਬੈਨਰ ਥੱਲੇ ਜਾ ਕੇ, ਆਪਣੀ ਸਾਰਿਆਂ ਦੀ ਇਕਜੁੱਟਤਾ ਬਣਾ ਕੇ ਫੇਰ ਲਵਾਂਗੇ। ਤਾਂ ਇਸ ਕਰਕੇ ਸਾਥੀਓ, ਆਪਾਂ ਅੱਜ 4 ਘੰਟਿਆਂ ਦੇ ਸੱਦੇ ਤੇ ਇੱਥੇ ਆਏ ਆਂ। ਉਹ ਸੱਦੇ ਨੂੰ ਪੁਗਾਉਣ ਵਾਸਤੇ ਆਪਾਂ ਆਪਣਾ ਪੂਰਾ ਜ਼ੋਰ ਲਾਈਏ। ਤੇ ਜਿਵੇਂ ਦੂਜੇ ਸਾਥੀਆਂ ਨੇ ਦੱਸਿਆ, ਮੈਂ 2 ਮਿੰਟ ਤੁਹਾਡੇ ਨਾਲ ਹੋਰ ਵਿਚਾਰ ਸਾਂਝੇ ਕਰੂੰ ਬਈ ਜਿਵੇਂ ਸਾਥੀਆਂ ਨੇ ਦੱਸਿਆ ਬਈ ਸਰਕਾਰ ਕਾਲੇ ਕਾਨੂੰਨਾਂ ਨੂੰ ਰੱਦ ਕਰਕੇ, ਜਿਨ੍ਹਾਂ ਨੂੰ ਆਪਾਂ ਦਿੱਲੀ ਤੋਂ ਵਾਪਸ ਮੋੜੇ ਸੀ, ਉਹ ਸਾਰਾ ਜਿਹੜਾ ਖੂਨੀ ਪੰਜਾ ਹੈ, ਦੁਬਾਰੇ ਚਲਾਉਣ ਵਾਸਤੇ ਸ਼ੁਰੂ ਕਰਤਾ ਸਰਕਾਰ ਨੇ ਕੰਮ। ਸਟੇਟ ਸਰਕਾਰਾਂ ਨੂੰ ਇੱਕ ਡਰਾਫਟ ਭੇਜਿਆ ਹੈ ਤੇ ਰੋਜ਼ ਬਜਟ ਦੇ ਵਿੱਚ ਜਿਹੜਾ ਕਿਸਾਨਾਂ ਨੂੰ ਸਬਸਿਡੀ ਮਿਲਣੀ ਹੈ ਖਾਦਾਂ ਤੇ, ਜਿਹੜਾ ਮਜ਼ਦੂਰਾਂ ਨੂੰ ਮਨਰੇਗਾ 'ਚ ਕੰਮ ਮਿਲਣਾ ਹੈ, ਉਹ ਬਜਟ ਘਟਾਇਆ ਜਾ ਰਿਹਾ ਹੈ। ਇਸ ਦਾ ਨਤੀਜਾ ਇਹ ਨਿਕਲੂਗਾ, ਆਉਣ ਵਾਲੇ ਦਿਨਾਂ 'ਚ ਖਾਦ ਦੇ ਉੱਤੇ ਲੜਾਈਆਂ ਹੋਣਗੀਆਂ, ਲੰਬੀਆਂ ਲਾਈਨਾਂ ਲੱਗਣਗੀਆਂ, ਲੋਕਾਂ ਨੂੰ ਖੱਜਲ ਕੀਤਾ ਜਾਊਗਾ। ਜਿਹੜੇ ਕਿਸਾਨ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਖੇਤੀ ਕਰਦੇ ਆ ਰਹੇ ਹੈ, ਜਦੋਂ ਇਹ ਮੁਲਕ ਅਮਰੀਕਾ ਤੋਂ ਜਾ ਕੇ ਕਣਕ ਮੰਗਦਾ ਸੀ ਕਟੋਰਾ ਲੈ ਕੇ, ਉਸ ਦੀ ਗਰਜ ਨੂੰ ਪੂਰਾ ਕੀਤਾ ਕਿਸਾਨਾਂ ਨੇ ਆਪਣੀ ਉਪਜ ਨੂੰ ਵਧਾ ਕੇ, ਚਾਹੇ ਉਹਦੇ ਪਿੱਛੇ ਮਨਸੈਂਟੋ ਤੇ ਕਾਰਗਿਲ ਨੇ ਸਾਡੇ ਘਰ ਘਰ ਤੱਕ ਕੈਂਸਰ ਪਹੁੰਚਾਤਾ, ਸਾਡੇ ਨੌਜਵਾਨਾਂ ਨੂੰ ਚਿੱਟੇ ਦੀ ਭੇਟ ਚਾੜ੍ਹਤਾ ਇਹਨਾਂ ਕਾਰਪੋਰੇਟ ਕੰਪਨੀਆਂ ਦੇ ਨੁਮਾਇੰਦਿਆਂ ਨੇ। ਸਾਡੇ ਇੱਥੋਂ ਦੇ ਦਲਾਲ ਪੋਲੀਟੀਕਲ ਲੀਡਰ ਜਿਨ੍ਹਾਂ ਨੇ ਸਾਡਾ ਖੂਨ ਨਿਚੋੜਿਆ, ਉਹ ਚਾਹੇ ਕਿਸੇ ਮਰਜ਼ੀ ਰੰਗ ਦੇ ਹੋਣ, ਕਿਸੇ ਮਰਜ਼ੀ ਪਾਰਟੀ ਦੇ ਹੋਣ, ਸਾਨੂੰ ਉਹ ਨੇੜਿਓਂ ਨਹੀਂ ਲੱਗਦੇ। ਇਹ ਗੱਲ ਸਾਨੂੰ ਬੁੱਝ ਲੈਣੀ ਚਾਹੀਦੀ ਹੈ। ਸਾਡੀ ਲੜਾਈ ਕਾਰਪੋਰੇਟਾਂ ਦੇ ਨਾਲ ਹੈ, ਆਪਣੀ ਜਿੰਨੀ ਵੱਡੀ ਲੜਾਈ ਹੈ ਗਿਣਤੀ ਬਹੁਤ ਥੋੜੀ ਹੈ, ਇੰਨੀ ਗਿਣਤੀ ਨਾਲ ਆਪਾਂ ਉਹਨਾਂ ਨਾਲ ਮੱਥਾ ਨਹੀਂ ਲਾ ਸਕਦੇ। ਤਾਂ ਇਸ ਕਰਕੇ ਸਾਥੀਓ, ਆਪਾਂ ਪਿੰਡਾਂ 'ਚ ਜਾਈਏ, ਲੋਕਾਂ ਨੂੰ ਇਹ ਗੱਲ ਸਮਝਾਈਏ ਵੀ ਜਿਵੇਂ ਇਸ ਵਾਰ ਮੰਡੀਆਂ 'ਚ ਫਸਲ ਰੁਲੀ ਹੈ, ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਵੀ ਮਾੜੇ ਹੋਣਗੇ। ਤਾਂ ਇਸ ਕਰਕੇ ਜੇ ਇਹਦਾ ਡਟਵਾਂ ਮੁਕਾਬਲਾ ਕਰਨਾ ਹੈ, ਜੇ ਆਪਣੀਆਂ ਫਸਲਾਂ ਦੇ ਮੁੱਲ ਲੈਣੇ ਹੈ, ਜੇ ਉਹ ਉਸ ਦੇ ਉੱਤੇ ਸਰਕਾਰ ਤੋਂ ਐਮਐਸਪੀ ਤੇ ਫਸਲ ਵੇਚਣੀ ਹੈ ਜਾਂ ਗਰੰਟੀ ਕਾਨੂੰਨ ਬਣਵਾਉਣਾ ਹੈ, ਉਹਦੇ ਵਾਸਤੇ ਬਹੁਤ ਵੱਡੀ ਤਾਕਤ ਦੀ ਲੋੜ ਹੈ। ਪਿੰਡਾਂ 'ਚ ਜਾਓ, ਗਲੀਆਂ 'ਚ ਜਾਓ, ਸੱਥਾਂ 'ਚ, ਮੁਹੱਲਿਆਂ 'ਚ, ਚੁੱਲ੍ਹਿਆਂ ਤੇ ਇਹ ਗੱਲ ਨੂੰ ਲੈ ਕੇ ਜਾਓ ਵੀ ਜਿਹੜੀ ਸਾਡੀ ਤਾਕਤ ਹੈ ਉਹਨੂੰ ਮਜ਼ਬੂਤ ਕਰੀਏ, ਉਹਨੂੰ ਜਥੇਬੰਦ ਕਰੀਏ, ਉਹਨੂੰ ਲੜਨ ਦਾ ਢੰਗ ਸਿਖਾਈਏ। ਜੇ ਅਸੀਂ ਅਨਡਿਸਪਲਿਨ ਹੋ ਕੇ ਅਨੁਸ਼ਾਸਨ ਭੰਗ ਕਰਾਂਗੇ, ਆਪਣੀ ਮਨਮਰਜ਼ੀ ਕਰਾਂਗੇ, ਉਹਦੇ ਨੁਕਸਾਨ ਪਹਿਲਾਂ ਵੀ ਅੰਦੋਲਨਾਂ 'ਚ ਹਰਿਆਣੇ ਦੇ ਲੋਕਾਂ ਨੇ ਝੱਲੇ ਨੇ, ਆਉਣ ਵਾਲੇ ਦਿਨਾਂ 'ਚ ਵੀ ਝੱਲਣਗੇ। ਜੇ ਉਹ ਜਥੇਬੰਦ ਹੋ ਕੇ ਲੜਨਗੇ, ਜਿਵੇਂ ਪੰਜਾਬ ਦੀ ਧਰਤੀ ਤੇ ਜਿਉਂਦ ਦੇ ਵਿੱਚ ਮੋਰਚਾ ਲੱਗਿਆ ਜ਼ਮੀਨ ਨੂੰ ਬਚਾਉਣ ਦਾ, ਜਿੱਥੇ ਕਾਰਪੋਰੇਟਾਂ ਦੀ ਸਿੱਧੀ ਅੱਖ ਸਾਡੀ ਜ਼ਮੀਨ ਤੇ ਹੈ। ਤੁਸੀਂ ਦਿੱਲੀ ਧਰਨੇ 'ਚ ਸੁਣਿਆ, ਕਿਸਾਨ ਆਗੂ ਕਹਿੰਦੇ ਸੀ ਕਾਰਪੋਰੇਟ ਸਾਡੇ ਤੋਂ ਜ਼ਮੀਨ ਖੋਹਣਾ ਚਾਹੁੰਦੇ ਐ। ਉਹ ਪੰਜਾਬ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ। ਉਹਦਾ ਮੁਕਾਬਲਾ ਕਰਨ ਵਾਸਤੇ ਆਪਣੀ ਜਥੇਬੰਦੀ ਉਹਨਾਂ ਨਾਲ ਸਿੱਧੀ ਟੱਕਰ ਲੈ ਰਹੀ ਹੈ। ਆਪਣੇ ਸਾਥੀ ਫੱਟੜ ਹੋਏ, ਪੁਲਿਸ ਦੇ ਮੁਲਾਜ਼ਮ ਫੱਟੜ ਹੋਏ। ਆਪਾਂ ਨੇ ਇੱਕ ਵਾਰੀ ਮੈਦਾਨ ਮੱਲ ਲਿਆ। ਪੰਜਾਬ ਦੀਆਂ 22 ਜਥੇਬੰਦੀਆਂ ਉਸ ਮੈਦਾਨ 'ਚ ਕੁੱਦ ਚੁੱਕੀਆਂ ਨੇ। ਆਉਣ ਵਾਲੀ 23, 13 ਫਰਵਰੀ ਨੂੰ ਪੰਜਾਬ ਦੀ ਜਿਉਂਦ ਦੀ ਮੰਡੀ 'ਚ ਜ਼ਮੀਨ ਨੂੰ ਬਚਾਉਣ ਵਾਸਤੇ ਲੱਗੇ ਹੋਏ ਮੋਰਚੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਤਾਂ ਇਹ ਗੱਲ ਪੂਰੇ ਭਾਰਤ ਦੇ ਵਿੱਚ ਆਊਗੀ। ਜਿਹੜੀਆਂ ਜ਼ਮੀਨਾਂ ਥੋੜੇ ਪੈਸੇ ਲਾ ਕੇ ਖੇਤੀਯੋਗ, ਵਾਹੀਯੋਗ ਬਣਾਈਆਂ ਜਾ ਸਕਦੀਆਂ, ਜਿਹੜੀਆਂ ਜ਼ਮੀਨਾਂ ਇੱਥੋਂ ਦੇ ਚੌਧਰੀਆਂ ਕੋਲ ਨੇ, ਉਹ ਜ਼ਮੀਨਾਂ ਕਿਸਾਨਾਂ ਤੇ, ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡੀਆਂ ਜਾਣ। ਜੇ ਉਹ ਜ਼ਮੀਨਾਂ ਵੰਡੀਆਂ ਜਾਂਦੀਆਂ, ਜਿਹੜਾ ਸਾਡਾ ਰੁਜ਼ਗਾਰ ਦਾ ਸੰਕਟ ਹੈ, ਜਿਹੜੇ ਟੋਲ ਕਰਮੀ ਸਾਡੇ ਭਰਾ ਇੱਥੇ ਲੱਗੇ ਐ, ਜਿਹੜੇ ਸਾਡੇ ਨਾਲ ਸਵੇਰੇ ਲੜਦੇ ਸੀ ਭਈ ਸਾਡਾ ਰੁਜ਼ਗਾਰ ਖਤਮ ਹੋ ਜਾਊਗਾ, ਜੇ ਉਹ ਜ਼ਮੀਨਾਂ ਸਾਨੂੰ ਮਿਲਣ ਤਾਂ ਇਹ ਜਿਹੜਾ ਰੁਜ਼ਗਾਰ ਦਾ ਸੰਕਟ ਹੈ, ਇਹ ਹੱਲ ਹੋ ਸਕਦਾ ਹੈ। ਦੇਸ਼ ਦੀ 75% ਵਸੋਂ ਜ਼ਮੀਨਾਂ ਤੋਂ ਆਪਣਾ ਕੰਮ ਕਰਕੇ ਆਪਣੀ ਜੀਵਿਕਾ ਚਲਾਉਂਦੀ ਹੈ, ਉਹਨਾਂ ਦਾ ਰੁਜ਼ਗਾਰ ਹੈ। ਜੇ ਉਹ ਰੁਜ਼ਗਾਰ ਕਾਰਪੋਰੇਟ ਖੋਹੂਗਾ, ਆਉਣ ਵਾਲੇ ਦਿਨਾਂ 'ਚ ਹਾਲਾਤ ਹੋਰ ਵੀ ਮਾੜੇ ਹੋਣਗੇ। ਤਾਂ ਇਸ ਕਰਕੇ ਸਾਥੀਓ, ਲਾਸਟ 'ਚ ਮੈਂ ਆਪਣੀ ਗੱਲ ਨੂੰ ਸਮਾਪਤ ਕਰਨ ਤੋਂ ਪਹਿਲਾਂ ਕਹਿਣਾ ਹੈ, ਜਥੇਬੰਦ ਹੋ।
ਆਪਣੇ ਦਿਮਾਗ ਨੂੰ ਵਿਚਾਰਾਂ ਦੀ ਸਾਨ ਤੇ ਤਿੱਖਾ ਕਰੋ। ਸਾਡੀ ਲੜਾਈ ਕਿਹਦੇ ਨਾਲ ਹੈ? ਸਾਡਾ ਦੁਸ਼ਮਣ ਕੌਣ ਹੈ? ਕੌਣ ਸਾਡੇ ਮਿੱਤਰ ਨੇ? ਕੌਣ ਸਾਡੇ ਵਿਰੋਧੀ ਨੇ? ਇਹ ਪਛਾਣ ਜੇ ਅਸੀਂ ਨਹੀਂ ਕਰਾਂਗੇ, ਜਿਵੇਂ ਅੱਜ ਸਰ ਛੋਟੂ ਰਾਮ ਦੀ ਜਯੰਤੀ ਹੈ, ਉਹਨਾਂ ਦਾ ਨਾਅਰਾ ਹੁੰਦਾ ਹੈ ਬਈ ਆਪਣੇ ਦੁਸ਼ਮਣ ਨੂੰ ਪਛਾਣੋ ਕਿਸਾਨੋ ਤੇ ਉਸ ਦੇ ਉੱਤੇ ਸਿੱਧਾ ਨਿਸ਼ਾਨਾ ਲਾ ਕੇ ਚੋਟ ਕਰੋ। ਜੇ ਅਸੀਂ ਉਸ ਗੱਲ ਤੋਂ ਚੂਕ ਗਏ ਤਾਂ ਇਹ ਸਾਡੀ ਬਦਕਿਸਮਤੀ ਹੋਊਗੀ ਬਈ ਹਿੰਦੁਸਤਾਨ ਦੇ ਵਿੱਚ ਜਿਵੇਂ ਈਸਟ ਇੰਡੀਆ ਕੰਪਨੀ ਨੇ ਰਾਜ ਕੀਤਾ, ਉਵੇਂ ਬਹੁ ਕੰਪਨੀਆਂ ਆਉਣ ਵਾਲੇ ਦਿਨਾਂ 'ਚ ਇਸ ਧਰਤੀ ਤੇ ਰਾਜ ਕਰਨਗੀਆਂ। ਪਰ ਨਹੀਂ, ਅਸੀਂ ਉਹਨਾਂ ਦਾ ਡਟਵਾਂ ਮੁਕਾਬਲਾ ਕਰਾਂਗੇ ਆਖਰੀ ਸਾਹਾਂ ਤੱਕ। ਇਹ ਵਚਨ ਲੈ ਕੇ ਪਿੰਡਾਂ 'ਚ ਜਾਓ, ਸੱਥਾਂ 'ਚ ਜਾਓ, ਮੁਹੱਲਿਆਂ 'ਚ ਜਾਓ, ਲੋਕਾਂ ਨੂੰ ਚੇਤਨ ਕਰੋ, ਲੋਕਾਂ ਨੂੰ ਇਸ ਝੰਡੇ ਦੇ ਥੱਲੇ ਇਕੱਠੇ ਕਰੋ, ਤਾਂ ਜੋ ਆਪਾਂ ਇਕੱਠੇ ਹੋ ਕੇ, ਇਹ ਟੋਲ ਟੂਲ ਵਾਲੀਆਂ ਤਾਂ ਛੋਟੇ ਮਸਲੇ ਐ, ਆਪਣੀ ਲੜਾਈ ਵੱਡੀ ਕਾਰਪੋਰੇਟ ਕੰਪਨੀਆਂ ਦੇ ਨਾਲ ਹੈ। ਜੇ ਉਹ ਲੜਾਈ ਜਿੱਤਣੀ ਹੈ, ਉਹ ਲੜਾਈ ਸਰ ਕਰਨੀ ਹੈ, ਉਹ ਸਾਰੇ ਆਪਣੇ ਮੁਲਕ ਦੇ ਜਿਹੜੇ ਅਦਾਰੇ ਨੇ ਉਹ ਬਚਾਉਣੇ ਨੇ, ਤਾਂ ਸਾਨੂੰ ਇਕੱਠੇ ਹੋ ਕੇ ਆਪਣੀ ਮਜ਼ਦੂਰਾਂ ਦੀ, ਕਿਸਾਨਾਂ ਦੀ, ਛੋਟੇ ਦੁਕਾਨਦਾਰ ਤੇ ਵਪਾਰੀਆਂ ਦੀ ਗਲਵੱਕੜੀ ਪਾਉਣੀ ਪਊ। ਉਹਨਾਂ ਨੂੰ ਸਮਝਾਉਣਾ ਪਊ ਬਈ ਅਸੀਂ ਇਕੱਲਾ ਆਪਣੀਆਂ ਫਸਲਾਂ ਦੇ ਭਾਅ ਵਧਣ ਵਾਸਤੇ ਨਹੀਂ ਲੜ ਰਹੇ, ਅਸੀਂ ਲੜ ਰਹੇ ਹਾਂ ਕਿ ਹਿੰਦੁਸਤਾਨ ਦੀ 150 ਕਰੋੜ ਆਬਾਦੀ, ਕੱਲੇ ਕੱਲੇ ਨੂੰ ਸਹੂਲਤ ਮਿਲੇ, ਕੱਲੇ ਕੱਲੇ ਬੰਦੇ ਨੂੰ ਖਾਣ ਲਈ ਅੰਨ ਮਿਲੇ, ਕੋਈ ਰੋਟੀ ਤੋਂ ਭੁੱਖਾ ਨਾ ਰਹੇ।